ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਹੋਵੋਗੇ। ਜਿਹੜਾ ਟਾਈਮ ਹੈ ਦੁਪਹਿਰ ਦਾ ਹੈ ਤੇ ਆਪਾਂ ਕਰਦੇ ਹਾਂ ਜੀ ਆਪਣੀ ਆਥਣ ਦੀ ਸਬਜ਼ੀ ਦੀ ਤਿਆਰੀ। ਤੇ ਮੈਂ ਲੈ ਜਾਂਦੀ ਹਾਂ ਸਮਾਨ, ਆਪਾਂ ਦਰਵਾਜ਼ੇ ਬਹਿ ਕੇ ਨਾ ਤੁਹਾਡੇ ਨਾਲ ਗੱਲਾਂ ਕਰਾਂਗੇ, ਨੇ ਆਪਾਂ ਸਬਜ਼ੀ ਦੀ ਤਿਆਰੀ ਕਰਾਂਗੇ। ਲੋ ਜੀ, ਆਪਾਂ ਅੱਜ ਬਣਾਵਾਂਗੇ ਜੀ ਕਰੇਲੇ। ਕਰੇਲੇ ਬਣਾਵਾਂਗੇ ਆਪਾਂ ਭਰਵੇਂ ਤੇ ਕੱਚੇ ਨੇਗੇ, ਕੱਚੇ ਕੱਚੇ ਨੇ ਵਿੱਚ, ਜਿਹੜੇ ਪੱਕੇ ਨੇਗੇ ਬੀ ਕੱਢ ਲਾਂਗੇ, ਜਿਹੜੇ ਕੱਚੇ ਨੇ ਉਹ ਆਪਾਂ ਮਸਾਲੇ ਦੇ ਵਿੱਚ ਇਹ ਗ੍ਰਾਈਂਡ ਕਰ ਲਾਂਗੇ ਕੱਢ ਕੇ। ਯਾਨੀ ਕਿ ਸਾਰੀਆਂ ਭੈਣਾਂ ਹੀ ਇਸ ਤਰ੍ਹਾਂ ਕਰਦੀਆਂ ਹੋਣਗੀਆਂ। ਬਾਕੀ ਹੈ ਨਾ, ਜਿਹੜੀਆਂ ਭੈਣਾਂ ਛਿੱਲਦੀਆਂ ਵੀ ਹੋਣਗੀਆਂ, ਉੱਤੋਂ ਮੈਂ ਨਹੀਂ ਛਿੱਲਦੀ, ਜਿਹੜੀ ਕੋਈ ਆ ਮੋਟੀ ਮੋਟੀ ਵੱਟ ਜਿਹੀ ਹੋਊ, ਉਹਨੂੰ ਮਾੜਾ ਜਿਹਾ ਛਿੱਲ ਦੂੰਗੀ। ਆਹ ਦੇਖੋ, ਮੈਂ ਵਿੱਚੋਂ ਬੀ ਕੱਢੇ ਨੇ, ਵਿੱਚੋਂ ਬੀ ਕੱਢੇ ਨੇ, ਉੱਪਰੋਂ ਜਮਾਂ ਨਹੀਂ, ਬਿਲਕੁਲ ਨਹੀਂ ਛਿੱਲੇ ਹੈਗੇ। ਤੇ ਆਪਣੇ ਕੋਲ ਕਰੇਲੇ ਹੈਗੇ ਨੇ 1.5 ਕਿਲੋ ਤੇ ਦੇਖਦੇ ਹਾਂ ਜੀ ਆਪਾਂ ਸਾਰੇ ਬਣਾ ਲਾਂਗੇ। ਇਹ ਬਣਾ ਕੇ ਫਰਿੱਜ 'ਚ ਰੱਖ ਲਾਂਗੇ, ਕਿਹੜਾ ਖਰਾਬ ਹੁੰਦੇ ਨੇ। ਦੁਪਹਿਰੇ ਚਟਣੀ ਵਾਂਗੂ ਸਬਜ਼ੀ ਖਾਧੀ ਜਾਂਦੀ ਹੈ, ਬੱਚੇ ਕਦੋਂ ਮਰਜ਼ੀ ਟਿਫਨ 'ਚ ਲੈ ਜਾਣ, ਹੈ ਨਾ, ਕੋਈ ਚਿੰਤਾ ਜਿਹੀ ਨਹੀਂ ਰਹਿੰਦੀ ਵੀ ਸਬਜ਼ੀ ਦੀ। ਤੇ ਕਹਿੰਦੇ ਹੁੰਦੇ ਨੇ ਸਿਆਣੇ ਬੰਦਿਆਂ ਦੀ ਕਹਾਵਤ ਆ, ਕੌੜੀਆਂ ਚੀਜ਼ਾਂ ਤੋਂ ਆਪਾਂ ਰਹਿੰਦੇ ਹਾਂ ਜੀ ਦੂਰ, ਮਿੱਠੀਆਂ ਚੀਜ਼ਾਂ ਦੇ ਲੱਗਦੇ ਹਾਂ ਆਪਾਂ ਜੀ ਨੇੜੇ। ਜਿਹੜੀਆਂ ਕੌੜੀਆਂ ਚੀਜ਼ਾਂ ਨੇ ਉਹ ਹੈਗੇ ਨੇ ਸਿਹਤ ਲਈ ਲਾਭਦਾਇਕ। ਜਿਹੜੀ ਗੁਲਾਬ ਜਾਮਣ, ਬਰਫੀ ਹੈ, ਆਪਾਂ ਉਹਨਾਂ ਨੂੰ ਨੇੜੇ ਨੇੜੇ ਭੱਜ ਕੇ ਚੱਕਦੇ ਹਾਂ ਵੀ ਖਾਣ ਨੂੰ ਮਿੱਠੀ ਹੈ, ਉਹ ਆਪਾਂ ਨੂੰ ਸਿਹਤ ਵਿੱਚੋਂ ਵਿੱਚੋਂ ਖੋਰਦੀ ਹੈ, ਬਿਮਾਰੀਆਂ ਲਾਉਂਦੀ ਹੈ। ਇਸ ਤਰ੍ਹਾਂ ਹੀ ਹੁੰਦਾ ਜੀ ਲੋਕਾਂ ਦਾ, ਜਿਹੜੇ ਮੂੰਹ ਦੇ ਮਿੱਠੇ ਲੋਕ ਹੁੰਦੇ ਨੇ ਤੇ ਆਪਾਂ ਭੱਜ ਭੱਜ ਉਹਨਾਂ ਕੋਲ ਬਹਿੰਦੇ ਹੈਗੇ ਤੇ ਉਹ ਮੂੰਹ ਚੋਂ ਮਿੱਠੀਆਂ ਮਾਰਦੇ ਨੇ, ਮਿੱਠੀਆਂ ਮਾਰ ਕੇ ਅੰਦਰੋਂ ਪਤਾ ਨਹੀਂ ਉਹਨਾਂ ਦੇ ਕਿੰਨੀ ਕੁ ਖਾਰ ਹੁੰਦੀ ਹੈ। ਉੱਤੋਂ ਮਿੱਠੇ ਹੁੰਦੇ ਨੇ, ਵਿੱਚੋਂ ਉਹ ਹੁੰਦੇ ਨੇਗੇ। ਤੇ ਜਿਹੜੇ ਲੋਕ ਹੁੰਦੇ ਨੇ ਕੋਰੇ ਕਰਾਰੇ, ਹੈ ਨਾ, ਤੇ ਕੌੜੇ ਕਹਿੰਦੇ ਹੁੰਦੇ ਨੇ, ਬੋਲ ਕੌੜੇ ਹੁੰਦੇ ਨੇ, ਉਹ ਲੋਕ ਕੋਲੇ ਆਪਾਂ ਘੱਟ ਬਹਿੰਦੇ ਹਾਂ ਤੇ ਉਹ ਸੱਚੇ ਲੋਕ ਹੁੰਦੇ ਨੇ, ਸੱਚੇ ਸੁੱਚੇ ਲੋਕ ਹੁੰਦੇ ਨੇ, ਕਿਉਂਕਿ ਉਹ ਤੇ ਸੱਚੇ ਹੁੰਦੇ ਨੇ, ਚਾਹੇ ਭੈਣ ਹੈ ਚਾਹੇ ਵੀਰ ਹੈ, ਕਿਉਂਕਿ ਉਹ ਕੋਰੀ ਗੱਲ ਕਰ ਦਿੰਦੇ ਨੇ। ਕੋਰੀ ਗੱਲ ਕਰੀ ਅੱਜ ਕੱਲ੍ਹ ਨਾ ਗੁੱਸਾ ਹਰ ਇੱਕ ਮੰਨਦਾ ਕੋਰੀ ਗੱਲ ਕਰੀ ਦਾ। ਤੇ ਇਸ ਤਰ੍ਹਾਂ ਗੱਲ ਹੈ ਜੀ, ਮਿੱਠੇ ਤੋਂ ਤੇ ਮਿੱਠੇ ਕੋਲੋਂ ਬਚ ਕੇ ਰਹੋ ਤੇ ਮਿੱਠੇ ਲੋਕਾਂ ਕੋਲੋਂ ਬਚ ਕੇ ਰਹੋ, ਠੀਕ ਆ ਜੀ। ਲੋ ਜੀ, ਆਪਾਂ ਕਰੇਲੇ ਛਿੱਲ ਲੈਣੇ ਆ ਤੇ ਆਪਣੇ ਕੋਲ ਹੈਗੇ ਨੇ ਕਰੇਲੇ ਬਹੁਤ ਜ਼ਿਆਦੇ ਤੇ ਭਾਈ ਕੋਲੇ ਸਾਰੇ ਤੀ, ਕਹਿੰਦਾ ਭਾਈ ਸਾਰੇ ਲੈ ਲੈ, ਚਲੋ ਮੈਨੂੰ ਕਿਹਾ ਚਲੋ ਵੀ ਕਿਹੜਾ ਖਰਾਬ ਹੁੰਦੀ ਹੈ ਸਬਜ਼ੀ। ਹੁਣ ਆਪਣੇ ਲੇਬਰ ਦਾ ਕੰਮ ਚੱਲੀ ਜਾਂਦਾ, ਤੁਹਾਨੂੰ ਪਤਾ ਹੀ ਹੈ, ਮੱਕੀ ਬੀਜਣਗੇ, ਮੂੰਗੀ ਬੀਜਣਗੇ, ਫਿਰ ਦੋ ਚਾਰ ਜਣੇ ਹੁੰਦੇ ਨੇ ਆਪਣੇ ਢੋਲ ਢੂਲ ਭਰਨ ਵਾਲੇ ਪਏ ਨੇ। ਮੈਂ ਕਿਹਾ ਚਲੋ ਹਨਾ ਸਬਜ਼ੀ ਕੰਮ ਆ ਜੂਗੀ।
ਅੱਜ ਬੱਚਿਆਂ ਨੂੰ ਛੁੱਟੀ ਹੈ, ਬੱਚੇ ਬਸ ਸ਼ਰਾਰਤਾਂ ਤੇ ਲੱਗੇ ਹੋਏ ਨੇਗੇ। ਚਾਹ ਵਾਧੂ ਹੋਈ ਘੁੱਟ ਮੈਨੂੰ ਦੇ ਦੀ ਸੁਖਮਨ ਹੋਏ। ਲੋ ਜੀ, ਆਪਾਂ ਕਰੇਲੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਬੀਜ ਕੱਢ ਕੇ ਲੈਣੇ, ਵਿੱਚੋਂ ਖਾਲੀ ਕਰ ਲੈਣੇ, ਉੱਪਰੋਂ ਜਮਾਂ ਨਹੀਂ ਸਿੱਲਦੇ ਨਾ। ਮੈਂ ਇਹਨਾਂ ਨੂੰ ਧਰਾਂ ਧੁੱਪੇ ਨੂਣ ਲਾ ਕੇ, ਠੀਕ ਹੈ ਜੀ। ਨਾ ਮੈਂ ਇਹਨਾਂ ਨੂੰ ਉਹ ਕਰਾਂ। ਬਣਾਉਣਾ ਕਰੇਲੇ। ਮੈਂ ਤਾਂ ਬੀਬੀ ਨੂੰ ਗੈਸ ਤੇ ਕਿਹਾ ਤੇ ਮੈਂ ਗੈਸ ਤੇ ਬਣਾ ਲੈਣੇ, ਬੀਬੀ ਕਹਿੰਦੀ ਚੁੱਲ੍ਹੇ ਤੇ ਛੇਤੀ ਬਣਨਗੇ। ਬੀਬੀ ਨੇ ਤਾਂ ਰੱਖੇ ਨੇ। ਆਪਾਂ ਜਿਹੜੀ ਕਰੇਲਿਆਂ ਦੀ ਸਬਜ਼ੀ ਹੈ ਦੋ ਤਰੀਕਿਆਂ ਨਾਲ ਬਣਾਵਾਂਗੇ। ਤੇ ਕਰੇਲੇ ਸੀ ਸੁੱਖ ਨਾਲ ਜ਼ਿਆਦੇ, 1.5 ਕਿਲੋ ਤੋਂ ਉੱਪਰ ਸੀਗੇ ਕਰੇਲੇ, ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ। ਤੇ ਕੁਛ ਜਿਹੜੇ ਬਾਹਲੇ ਚੂਚੇ ਬਾਚੇ ਜਿਹੇ ਸੀਗੇ ਨਾ, ਉਹ ਮੈਂ ਬਰੀਕ ਕੱਟ ਲਏ। ਤੇ ਹੁਣ ਨਾ ਰੈਸਪੀ ਲਿਆ ਬਣਾਉਣੀ ਸੀ, ਆਪਾਂ ਕਰੇਲੇ ਦਾ ਅਚਾਰ ਬਣਾਉਣਾ ਸੀ, ਪਰ ਹੁਣ ਅਚਾਰ ਵਾਲਾ ਸਮਾਨ ਨਹੀਂ ਹੈਗਾ। ਤੇ ਸਮਾਨ ਮੰਗਾ ਕੇ ਫਿਰ ਆਪਾਂ ਅਚਾਰ ਬਣਾਵਾਂਗੇ ਕਰੇਲੇ ਦਾ।
ਇੰਨੇ ਦਾ ਹੀ ਰੱਖ।
ਕਰੇਲੇ ਦਾ ਅਚਾਰ ਬਣਾਵਾਂਗੇ।
ਕੇਰਾਂ ਚ ਪੈ ਜਾਣਗੇ?
ਪੈ ਜਾਣਗੇ। ਤੇ ਅੱਧੇ ਕਰੇਲੇ ਬੀਬੀ ਨੇ ਪਾ ਲਏ, ਅੱਧੇ ਫੇਰ ਪਾ ਲੂਗੀ। ਬੀਬੀ ਭੁੰਨਦੀ ਹੈ ਜੀ ਕਰੇਲੇ। ਫੇਰ ਇੱਥੇ ਕਹਿੰਦੀ ਮੈਂ ਮਸਾਲਾ ਭੁੰਨੂਗੀ। ਮੈਨੂੰ ਤਾਂ ਐਂ ਤੀ ਮੈਂ ਗੈਸ ਤੇ ਭੁੰਨ ਲੈਣੇ ਮਸਾਲਾ, ਕਹਿੰਦੀ ਇੱਥੇ
ਸੇਕ ਲੱਗੂ।
ਨਾ ਜਿਹੜੇ ਚੁੱਲ੍ਹੇ ਤੇ ਸਬਜ਼ੀ ਆਪਾਂ ਤਾਂ ਉਹੀ ਗੈਸਾਂ ਦਾ, ਬਿਜਲੀ ਵਾਲੇ ਚੁੱਲ੍ਹੇ ਦਾ ਸੁੱਖ ਹੋ ਗਿਆ, ਪਰ ਜਿਹੜੀ ਸਬਜ਼ੀ ਬਣਦੀ ਉਹ ਚੁੱਲ੍ਹੇ ਤੇ ਹੀ ਵਧੀਆ ਬਣਦੀ ਹੈਗੀ।
ਉਹ ਤਾਂ ਬਿੰਦ ਚ ਹੋ ਵੀ ਗਏ, ਹੁਣ ਹੋ ਜਾਣਗੇ। ਉੱਥੇ ਕਿੱਥੇ ਹੁੰਦੇ ਤੇ ਤੇਲ ਵੀ ਨਹੀਂ ਦਿੱਤਾ ਹੁੰਦਾ ਤੇ ਇੰਨੇ ਚਿਰ।
ਹੋਰ ਤੇ ਬੀਬੀ ਇੱਥੇ ਭੁੰਨਦੀ ਆ ਕਰੇਲੇ, ਮੈਂ ਨਾ ਉਧਰ ਇਸ ਤਰ੍ਹਾਂ ਕਰੇਲੇ ਕੱਟ ਰੱਖੇ ਨੇ। ਮੈਂ ਲੱਕੜ ਲਿਆਂਦੀ ਸੀ, ਰੇਤਾ ਲੱਗਿਆ ਹੋਇਆ ਹੱਥ ਤੇ। ਭੈਣ ਨੇ ਰਾਤ ਕਮੈਂਟ ਕੀਤਾ ਸੀ, ਕਹਿੰਦੀ ਦੀਦੀ ਮੈਂ ਕਈ ਵਾਰੀ ਤੁਹਾਨੂੰ ਕਮੈਂਟ ਕੀਤਾ ਗਾ ਤੇ ਵੀ ਤੁਸੀਂ ਦੱਸਿਆ ਨੀ ਟੌਪਸਾਂ ਦੇ ਕੋਲੀਆਂ ਨੇ ਕਿ ਕੁੰਡੇ ਨੇ। ਮੇਰੇ ਕੁੰਡੇ ਹੀ ਨੇ ਟੌਪਸਾਂ ਦੇ, ਤੇ ਕੁੰਡੇ ਲੱਗੇ ਹੋਏ ਨੇ। ਕੋਲੀ ਵਾਲਾ ਤਾਂ ਹਨਾ ਐਂ ਘਰੇ ਪੈਂਦਾ ਨਹੀਂ, ਉਹ ਤਾਂ ਬਿੰਦ ਝੱਟ ਹੀ ਪੈਂਦਾ। ਕੋਲੀ ਵਾਲੇ ਟੌਪਸਾਂ 'ਚ ਮੇਰਾ ਜੀ ਬਹੁਤ ਹੈ, ਪਰ ਕੀ ਕਰੀਏ, ਸਿਉਣਾ ਹੀ ਬਹੁਤ ਮਹਿੰਗਾ ਹੋਇਆ ਪਿਆ ਗਾ। ਹੁਣ ਕਰਾਵਾਂਗੇ। ਤੇ ਇੱਧਰ ਆਪਾਂ ਕਰੇਲੇ ਇਸ ਤਰ੍ਹਾਂ ਚੀਰ ਲਏ। ਪਹਿਲਾਂ ਤਾਂ ਮੈਂ ਅਚਾਰ ਬਣਾਉਣ ਦੀ ਸਲਾਹ ਤੀ, ਫਿਰ ਅਚਾਰ ਨਾ ਫਿਰ ਖਰਾਬ ਹੋ ਜਾਣਗੇ ਜੇ ਇੱਕ ਦਿਨ ਪਿਆ ਰਿਹਾ। ਤੇ ਮੈਂ ਇਹਨੂੰ ਨਾ ਸਬਜ਼ੀ ਬਣਾਉਣੀ ਹੈ ਇਹਦੀ। ਇਹ ਇੰਨੀ ਕੁ ਸਬਜ਼ੀ ਮੈਂ ਅੰਦਰ ਹੀ ਗੈਸ ਤੇ ਬਣਾਉਂਗੀ, ਕਿਉਂਕਿ ਉੱਥੇ ਤਾਂ ਫਿਰ ਬਾਹਰ ਟਾਈਮ ਲੱਗੂਗਾ, ਫਿਰ ਮੱਝਾਂ ਦਾ ਟਾਈਮ ਹੋ ਜੂ। ਸਰਦਾਰ ਜੀ ਹੋਰ ਉਧਰ ਕੰਮ ਕਰ ਰਹੇ ਨੇ ਆਪਦਾ, ਤੇ ਮੈਨੂੰ ਟਾਈਮ ਨਹੀਂ ਹੈਗਾ ਉਹਨਾਂ ਨੂੰ ਕੱਖ ਕੰਡਾ ਪਾਉਣ ਦਾ। ਮੈਂ ਹੁਣ ਕੱਖ ਪਾ ਕੇ ਮੱਝਾਂ ਬੰਨ੍ਹ ਕੇ ਆਈ ਹਾਂ। ਐ ਚੋਂ ਹੀ ਕੱਢਾਂ? ਲੈ ਫਿਰ ਇਹ ਚ ਹੀ ਪਾ ਦੇ ਭੋਰਾ ਕੁ। ਹਾਂ।
ਮਖਾਂ ਕਿਤੇ ਲੋਣੇ 'ਚ ਤੇਲ ਵੱਧ ਹੈਗਾ। ਮਖਾਂ ਕਿਤੇ ਲੋਣੇ 'ਚ ਤੇਲ ਵੱਧ ਹੈਗਾ। ਲੋ ਜੀ, ਇੱਧਰ ਇੱਕ ਪੂਰ ਬਣ ਗਿਆ। ਸੱਸ ਨੂੰਹਾਂ ਨੇ ਚੁੱਲ੍ਹੇ ਤੇ ਅੱਜ ਕਰੇਲੇ ਬਣਾਏ। ਨੂੰਹ ਨੇ ਤਾਂ ਕਾਹਨੂੰ ਬਣਾਏ ਨੇ, ਮੱਚੂਗੀ ਤਾਂ ਵਿਚਾਰੀ ਸੱਸ ਹੀ ਚੁੱਲ੍ਹੇ ਮੂਹਰੇ। ਮੈਂ ਤਾਂ ਉਧਰ ਗੈਸ ਤੇ ਹਨਾ ਉਹ ਧਰੇ ਹੋਏ ਨੇ ਜੀ।
ਛੇਤੀ ਬਣ ਜਾਣਗੇ, ਅੱਧਾ ਹੋ ਜਾਂਦਾ ਲੂਣ ਨਹੀਂ।
ਗੈਸ ਤੇ ਉਹ ਧਰਿਆ ਹੋਇਆ ਆਪਣਾ।
ਹਨੇਰਾ ਹੋ ਜਾਂਦਾ ਉੱਥੇ।
ਚੀਰਵੇਂ ਕਰੇਲੇ, ਕਿਉਂਕਿ ਉਹ ਜਿਹੜੇ ਬਾਹਲੇ ਚੂਚੇ ਬਾਚੇ ਤੇ ਉਹ ਚ ਮਸਾਲਾ ਠੀਕ ਨਹੀਂ ਸੀ ਆਉਣਾ। ਉਹ ਭਾਈ ਕੋਲ ਨਾ ਅੱਧੀ ਕੁ ਕਿਲੋ ਵੱਧ ਬਚਦੇ ਸੀ, ਕਹਿੰਦਾ ਭਾਈ ਇਹ ਚ ਅੱਧੀ ਕਿਲੋ ਚ ਨਾ ਕਿਸੇ ਦਾ ਹੋਰ ਡੰਗ ਲੈਣਾ, ਤੂੰ ਹੀ ਲੈ ਲੈ ਕਰੇਲੇ ਇਹ। ਤਾਂ ਕਰਕੇ ਉਹ ਲੈ ਲਏ, ਮੂੰਹ 'ਚ ਪਾਣੀ ਭਰਿਆ ਆ। ਤੇ ਜਿਹੜਾ ਆਪਾਂ ਅਚਾਰ ਬਣਾਵਾਂਗੇ ਕਿਤੇ ਆ ਹੁਣ ਕੰਮ ਦੀ ਰੁੱਤ ਜੀ ਲੰਘ ਜਾਣ ਦੋ ਤੇ ਮੱਕੀ ਬੀਜੀ ਜਾਣ ਦੋ, ਮੂੰਗੀ ਬੀਜੀ ਜਾਣ ਦੋ, ਕਿਉਂਕਿ ਵਿਹਲੇ ਜਿਹੇ ਸਮੇਂ 'ਚ ਆਪਾਂ ਤੁਹਾਨੂੰ ਰੈਸਪੀ ਦੇਵਾਂਗੇ ਅਚਾਰ ਦੀ, ਜਿਵੇਂ ਕਿ ਸ਼ੂਗਰ ਦੇ ਮਰੀਜ਼ ਨੇ ਪਾ ਕੇ ਰੱਖ ਲੈਣਗੇ, ਕਿਉਂਕਿ ਹੁਣ ਕਰੇਲੇ ਬਹੁਤ ਸਸਤੇ ਹੋ ਜਾਣਗੇ। ਹੁਣ ਤਾਂ ਥੋੜ੍ਹੇ ਜਿਹੇ ਮਹਿੰਗੇ ਨੇ, 50 ਕੁ ਰੁਪਏ ਕਿਲੋ ਨੇਗੇ। ਫਿਰ ਜਦੋਂ ਹੁਣ ਸਸਤੇ ਹੁੰਦੇ ਨੇ, ਬਾਕੀ ਆਪਣੇ ਕਿਸਾਨ ਵੀਰ ਘਰੇ ਲਾ ਲੈਂਦੇ ਨੇ, ਜਦੋਂ ਕਰੇਲੇ ਵੱਧ ਹੁੰਦੇ ਨੇ ਤੇ ਆਪਾਂ ਅਚਾਰ ਦੀ ਰੈਸਪੀ ਦੇਵਾਂਗੇ ਤੁਹਾਨੂੰ। ਤੇ ਸਾਡੇ ਤਾਂ ਲਾਈਆਂ ਨਹੀਂ ਬੇਲਾਂ ਬੂਲਾਂ, ਮੈਂ ਤਾਂ ਮੁੱਲ ਲੈ ਕੇ ਬਣਾਉਂਗੀ ਰੈਸਪੀ, ਕਿਉਂਕਿ ਹਜੇ ਟਾਈਮ ਨਹੀਂ ਹੈਗਾ, ਇਹ ਵੀ ਖੁੱਲ੍ਹਾ ਟਾਈਮ ਚਾਹੀਦਾ ਹੈ ਨਾ। ਉਹੀ ਗੱਲ ਹੈ, ਜੇ ਆਪਾਂ ਖੁੱਲ੍ਹੇ ਟਾਈਮ 'ਚ ਹੋਣਗੇ ਤੇ ਅਚਾਰ ਬਣਾਵਾਂਗੇ, ਫਿਰ ਵਧੀਆ ਬਣਦਾ ਹੈਗਾ। ਜਦੋਂ ਆਪਾਂ ਫਿਰ ਕਾਹਲੀ ਕਰੀ ਜਾਈਏ, ਫਿਰ ਕਾਹਲਾ ਮੂਹਰੇ ਉਹੀ ਗੱਲ ਆ, ਫਿਰ ਅਚਾਰ ਬਿਲਕੁਲ ਨਹੀਂ ਵਧੀਆ ਬਣਦਾ ਹੈਗਾ। ਹਾਂਜੀ। ਨਾ ਸਾਨੂੰ ਅੱਛਾ, ਅਸੀਂ ਕਿਹੜਾ ਕੰਮ ਨਹੀਂ ਕਰਦੀਆਂ ਭਾਈ? ਇਹ ਗੱਲ ਬਾਈ ਬਾਹਲੀ ਮਾੜੀ ਹੈਗੀ। ਬੀਬੀ, ਮੈਨੂੰ ਤਾਂ ਕੋਈ ਦਿਸਿਆ ਨਹੀਂ, ਲੈ ਕਿਹੜੇ ਵੇਲੇ ਗਏ ਸਾਡਾ ਠੰਡਾ?
ਠੰਡਾ ਤਾਂ ਲੈਂਦੇ ਨਹੀਂ ਆ, ਭੁਜੀਆ ਲੈ ਲਿਆ, ਖਾ ਲੈਣ ਉਹ। ਇੱਕ ਪੈਕਟ ਅਸੀਂ ਖਾ ਲਿਆ।
ਨਾ ਭਾਈ, ਸਾਨੂੰ ਤਾਂ ਠੰਡੇ ਲਿਆ ਕੇ ਦਿਓ ਜੀ, ਆਪ ਖਾ ਲਏ। ਆਹ ਦੇਖ ਲਓ ਜੀ ਸਰਦਾਰ ਜੀ, ਆਪ ਤਾਂ ਕਿ ਅਸੀਂ ਢੋਲ ਭਰ ਦਿਆਂ।
ਲੋੜ ਨਹੀਂ ਇਹਨਾਂ ਨੂੰ।
ਆਪ ਤਾਂ ਕਿ ਅਸੀਂ ਢੋਲ ਭਰ ਦਿਆਂਗੇ, ਅਸੀਂ ਵੀ ਠੰਡੇ ਪੀ ਲਏ, ਗਿਰੀਆਂ ਖਾ ਲਈਆਂ, ਵੀ ਬੁੜੀਆਂ ਰੋਜ਼ ਕੰਮ ਕਰਦੀਆਂ ਨੇ, ਬੁੜੀਆਂ ਨੂੰ ਕੋਈ ਚੀਜ਼ ਵੀ ਨਹੀਂ। ਕਿਹਦੇ ਕਿਹਦੇ ਘਰੇ ਇਹ ਕੰਮ ਹੋ ਰਿਹਾ ਹੈਗਾ?
ਤੇ ਬਹਿ ਜਾਣ ਦੇ, ਕੁੜੀ ਨਾ ਛੱਡਣ ਬਾਗੀ ਹੋਵੇ।
ਨਹੀਂ, ਉਹ ਤਾਂ ਉੱਪਰ ਨੇ, ਟੀਵੀ ਦੇਖਦੀਆਂ ਨੇ, ਸੁੱਟੀ ਦੇ ਲਾਹਾ ਠਾਉਂਦੀਆਂ ਨੇ ਅੱਜ। ਦੇਖ ਲਓ ਜੀ, ਹਨਾ, ਆਪਦੇ ਘਰ ਵਾਲੀ ਦਾ ਨਾਂ ਨਹੀਂ ਲੈਤਾ, ਆਪਦੀ ਮਾਂ ਦਾ ਨਾਂ ਨਹੀਂ ਲੈਤਾ, ਜਵਾਕਾਂ ਨੂੰ ਦੇਖ ਲਓ।
ਉਹ ਆਪਦਾ
ਅੱਜ ਪਹਿਲਾਂ ਤਾਂ ਇਹ ਕੇਲੇ ਖਾ ਕੇ ਹਟੀਆਂ ਨੇ, ਫਿਰ ਇਹ ਬਿਸਕੁਟ ਖਾ ਕੇ ਹਟੀਆਂ ਨੇ, ਫਿਰ ਇਹ ਟੌਫੀਆਂ ਖਾ ਕੇ ਹਟੀਆਂ ਨੇ, ਹੁਣ ਇਹਨਾਂ ਨੇ ਨਮਕੀਨ ਲਿਆਤਾ।
ਓਏ, ਆਪਦਾ ਖੂਨ ਆਪਦੇ ਹੁੰਦਾ, ਆਪਾਂ ਬਗਾਨੇ ਆ ਦੋਨੇ।
ਹਾਂ, ਤੂੰ ਵੀ ਬਗਾਨੀ ਆ, ਮੈਂ ਵੀ ਬਗਾਨੀ ਆ ਭਾਈ, ਗੱਲ ਤਾਂ ਸਹੀ ਹੈ ਗੱਲ ਆ।
ਚਲੋ ਜੀ।
ਨਾ ਭਾਈ, ਰੱਖ ਲਓ ਆਪਦਾ। ਜਦੋਂ ਤੇਰੇ ਪਿਓ ਨੇ ਨਹੀਂ ਲਿਆ ਕੇ ਤਾਂ ਕਿਹੜੀਆਂ ਕਿਹੜੀਆਂ ਭੈਣਾਂ ਨਾਲ ਬਣਦੀ ਹੈ ਸਾਡੇ ਵਾਲੀ ਸੱਸ ਨੂੰਹ ਵਾਲੀ। ਸਾਡੇ ਨਾਲ ਸੱਸ ਨੂੰਹਾਂ ਨਾਲ ਅੱਜ ਬਹੁਤ ਬੁਰੀ ਬਣੀ ਆ। ਹਾਂ, ਸੇਕ ਬਣਾ ਲਓ ਭਾਈ। ਇਹ ਕੁਛ ਉਧਰ ਮੇਰੀ ਗੱਲਾਂ ਕਰਦੇ ਕਰਦੇ ਮੇਰੀ ਸਬਜ਼ੀ ਨਾ ਮੱਚ ਜੇ।
ਆ ਖਾ ਲਈ ਵੱਡਾ।
ਇਸ ਤਰ੍ਹਾਂ ਹੋ ਰਿਹਾ ਕੰਮ ਸਾਡੇ ਨਾਲ, ਸੱਸ ਨੂੰਹਾਂ ਨਾਲ। ਸਾਡੇ ਸੱਸ ਨੂੰਹਾਂ ਨਾਲ ਬਹੁਤ ਬੁਰੀ ਬਣੀ ਅੱਜ।
ਦੇਖਾ ਮੇਰੀ ਸਬਜ਼ੀ ਐ ਚ ਬਣਾਓਗੇ ਹੁਣ? ਜੇ ਭਾਈ ਹੁਣ ਆ ਜੂਸਰ ਕੱਢੋਗੇ, ਜੂਸਰ ਧੋਇਓ, ਠੀਕ ਆ?
ਬਲੈਂਡਰ ਨਾਲ ਹੀ ਬਣਾ ਲਈਏ।
ਗ੍ਰਾਈਂਡਰ ਨਾਲ ਬਣਾਓ, ਜੇ ਧੋਣਾ ਤੁਸੀਂ ਨੇ, ਆਪਾਂ ਤਾਂ ਕੁਛ ਨਹੀਂ ਧੋਂਦੇ ਹੈਗੇ।
ਉਹ ਤਾਂ ਮੈਂ ਸਭ
ਆਹ ਕਰੇਲੇ ਇਸ ਤਰ੍ਹਾਂ।
ਗ੍ਰਾਈਂਡਰ ਨਾਲ ਗਰਮ ਪਿਆ।
ਹੈਂ?
ਗਰਮ ਹੋ ਰਿਹਾ।
ਗ੍ਰਾਈਂਡਰ ਸੁਖਮਨ ਨੇ ਗ੍ਰਾਈਂਡ ਕਰੇ ਸੀ ਪਿਆਜ਼ ਸਬਜ਼ੀ ਵਾਲੇ। ਸੁਖਮਨ ਨਾ ਬਹੁਤ ਵਧੀਆ ਮਸਾਲਾ ਮਸੂਲਾ ਰਗੜ ਦਿੰਦੀ ਹੈ, ਇਸ ਤਰ੍ਹਾਂ ਰਗੜ ਕੇ ਧਰਿਆ ਤੇ ਮੋਬਾਈਲ ਚਾਰਜ ਲੱਗਿਆ। ਦੁੱਧ ਦਿੰਨੀ ਆ, ਬਸ। ਕੱਟਿਆ ਕਰੋ।
ਕੋਈ ਨਾ।
ਆ ਬੀਬੀ ਨੂੰ ਦੇ ਦਿਓ ਗਲਾਸ, ਦੁੱਧ ਵੱਧ ਪਾ ਤਾ।
ਪੀ ਲੈਂਦੇ ਨੇ।
ਕਿਉਂ ਆਪਾਂ ਉਹ ਤੇਰੇ ਪੁੱਤ ਨੂੰ ਤਾਂ ਨਹੀਂ ਲਿਆ ਕੇ ਦਿੱਤਾ, ਨੂੰਹ ਤਾਂ ਕਹਿਣਾ ਹੀ ਆ ਨੂੰਹ ਨੇ ਤਾਂ। ਆਪਾਂ ਪੀ ਲਾਂਗੇ ਘੁੱਟ ਘੁੱਟ, ਆਪਣੇ ਕੀ ਲੰਘੂਗਾ ਨਹੀਂ ਬਨਾਨਾ ਸ਼ੇਕ। ਲਓ ਜੀ। ਆਪਾਂ ਨੂਣ ਦਾਨੀ ਬੀਬੀ ਕੋਲ ਹੈਗੀ ਹੁਣ। ਮਾਤਾ, ਸ਼ੇਕ ਚ ਨਹੀਂ ਨੂਣ ਪਾਉਂਦੇ ਹੁੰਦੇ।
ਉਹ ਤਾਂ ਮੈਨੂੰ ਪਤਾ ਹੈ, ਕਹੀ ਜਾਂਦੇ ਨੇ ਕਿ ਨੂਣ ਨੂਣ, ਮੈਂ ਕਾਲਾ ਪਾ ਫਿਰ ਉਹ ਨਾ ਪਾ ਦਿੱਤਾ ਜੀ।
ਨਾ ਨਾ, ਇਹ ਚ ਨਹੀਂ ਨੂਣ ਪੈਂਦਾ ਹੁੰਦਾ।
ਉਹ ਤਾਂ ਮੈਨੂੰ ਪਤਾ ਹੈ। ਮੈਂ ਕਿਤੇ ਪਾਉਣਗੇ ਇਹ।
ਅਸੀਂ ਕਦੋਂ ਆਖਿਆ ਨੂਣ?
ਹੋਰ ਕੀ ਆਖਿਆ ਤੁਸੀਂ?
ਨੂਣ ਤਾਂ ਮੈਂ ਆਖਿਆ ਹੀ ਨਹੀਂ।
ਆ ਹੁਣ ਆਪਣੇ ਵੀਵਰ ਹੱਸਣਗੇ ਵੀ ਬੀਬੀ ਸ਼ੇਕ ਚ ਨੂਣ ਕਹਿੰਦੀ ਸੀ।
ਹੱਸਦੇ ਹੋ। ਆਹ ਤਾਂ ਮੈਂ 20 ਵਾਰ ਕਰਕੇ ਦਿੱਤਾ ਨਾ, ਨੂਣ ਤਾਂ ਪੈਂਦਾ ਨੀ।
ਲੋ ਜੀ, ਖਾਣ ਨੂੰ ਤਾਂ ਬਥੇਰੇ ਹੱਥ ਚੱਲ ਜਾਂਦੇ ਨੇ, ਕੰਮ ਨੂੰ ਨਹੀਂ ਹੱਥ ਚੱਲਦੇ। ਖਾਣ ਨੂੰ ਤਾਂ ਨਾ ਜੋ ਕੋਈ ਮਰਜ਼ੀ ਰੈਸਪੀ ਬਣਾ ਲਓ, ਉਹੀ ਬਣਾ ਕੇ ਖਾ ਲੈਂਦੀਆਂ ਨੇ। ਪਰ ਜਦੋਂ ਮਾਂ ਐ ਕਰੇ, ਦਾਦੀ ਐ ਕਰੇ ਵੀ ਆਹ ਕੰਮ, ਫੇਰ ਨਹੀਂ ਕਰਦੀ। ਲੋ ਜੀ, ਇਹਦੇ ਵਿੱਚ ਪਾਵਾਂਗੇ ਆਪਾਂ ਸਵਾਦ ਅਨੁਸਾਰ ਜੀਰਾ, ਆਹ ਮਿਰਚ, ਲੂਣ। ਆਪਾਂ ਇਹਨੂੰ ਪਕਾਵਾਂਗੇ 5 ਮਿੰਟ ਹੋਰ, ਫਿਰ ਆਪਾਂ ਬੀਬੀ ਕੋਲ ਜਾ ਕੇ ਦਿਖਾਵਾਂਗੇ ਤੁਹਾਨੂੰ ਇਹ ਵੀ ਸਬਜ਼ੀ। ਬਾਹਲਾ ਟਾਈਮ ਲੱਗੂ ਭਿੱਜਣ ਨੂੰ, ਪਾਣੀ ਜਮਾ ਇੱਧਰ ਹੀ ਮੱਚੂਗਾ। ਲੋ ਜੀ,
ਮੈਂ
ਪੋਤੀਆਂ ਵਧੀਆ ਰਹਿ ਗਈਆਂ, ਧੀਆਂ ਵਧੀਆ ਰਹਿ ਗਈਆਂ, ਬੀਬੀ ਦੀਆਂ ਪੋਤੀਆਂ, ਮੇਰੀਆਂ ਧੀਆਂ। ਤੇ ਤੁਸੀਂ ਵੀ ਪੀ ਲਓ। ਤੇ ਫਿਰ ਮੇਰੇ ਜੂਠੇ ਹੱਥ ਹੋ ਜਾਣਗੇ। ਤੁਹਾਨੂੰ ਸਬਜ਼ੀ ਵੀ ਦਿਖਾ ਦਾਂ, ਦੇਖੋ ਸਬਜ਼ੀ ਇਸ ਤਰ੍ਹਾਂ, ਬੀਬੀ ਉਸ ਤਰ੍ਹਾਂ ਬਣਾਉਂਦੀ ਹੈ। ਦੋ ਭਾਂਤੀ ਸਬਜ਼ੀ ਬਣਾਈ ਹੈਗੀ। ਤੇ ਮੈਂ ਕੱਟੇ ਤਾਂ ਐਂ ਹੀ ਸੀਗੀ, ਮੈਂ ਅਚਾਰ ਬਣਾਉ, ਪਰ ਅਚਾਰ ਨੂੰ ਸਮਾਨ ਨਹੀਂ ਸੀ ਹੈਗਾ।
ਬਹੁਤ ਮਸਾਲਾ ਤਾਂ ਨਾ ਉਹ ਡੱਬੀ ਜਿਹੀ ਵਾਲਾ ਵੀ ਵਿੱਚ ਹੀ ਪਾ ਲਾਂਗੇ।
ਕਿਹੜਾ ਪਾਇਆ ਨਹੀਂ ਤਾਂ ਇਹ ਚ?
ਸੁੱਕੀ ਸਬਜ਼ੀ ਹੈ।
ਕੋਈ ਨਹੀਂ ਆ ਵੀ ਮਾਂ ਨੂੰ ਗੁਰਮਣ ਹੁਣ ਅੱਗ ਕਰ ਦੇ, ਹੁਣ ਤਾਂ ਇੰਨਾ ਠੀਕ ਨਹੀਂ।
ਮੈਂ ਮੰਨਦਾ ਨਹੀਂ, ਚਲੋ ਉਹਦਾ ਗਲਾਸ ਧੋ ਕੇ ਧਰੀ ਜਾਂਦੀ ਆ।
ਚਲ ਜੀਰਾ ਪਾ ਦੇ ਵਿੱਚ ਹੀ ਰੜ ਕੇ।
ਇਹ ਚ ਹੋਊਗੀ ਨੂਣ ਦਾਨੀ ਪਿੱਛੇ ਹੱਥ।
ਆ ਤੇਰੇ ਮੂਹਰੇ ਪਈ।
ਇਹ ਬਾਹਲਾ ਚੜਿਆ ਹੋਇਆ ਤੇਲ ਤੀ ਤਾਂ ਜੀਰਾ ਹੁਣ ਪਾਉਣੇ ਆ। ਫਿਰ ਨਾ ਇਹ ਬਾਹਲਾ ਚੜੇ ਚ ਜੀਰਾ ਮੱਚ ਜਾਂਦਾ।
ਅੱਗ ਮੱਚਦੀ ਹੈ।
ਟਮਾਟਰ ਲਿਆਵਾਂ?
ਹੂੰ।
ਚੀਰ ਕੇ ਪਾ ਲੈਣੇ ਟਮਾਟਰ ਤਾਂ ਹਨਾ, ਧੋ ਕੇ ਲਿਆਉਣੀ ਆ।
ਪਾ ਦੇ।
ਟਮਾਟਰ ਟਮਾਟਰ ਸਾਰਾ ਦਿਨ ਖਾਣਾ ਪੀਣਾ ਹੀ ਨੀ ਲੋਟ ਆਉਂਦਾ, ਜਮੀ ਨੀ ਲੋਟ ਆਉਂਦਾ।
ਲੈ ਸਾਰਾ ਆਹ ਪੰਜਾਬ ਦਾ ਘਰ ਆ ਜਿਹੜਾ ਪੱਕਰੀ ਜਾਂਦਾ।
ਮੈਂ ਫਿਰ ਸਰਦਾ ਨੀ ਕਰੇ ਬਿਨਾਂ ਕੀ ਕਰੀਏ।
ਹੋਰ।
ਕੱਦੂ ਨੀ ਕੋਈ ਖਾਂਦਾ, ਬੈਂਗਣੀ ਨੀ ਕੋਈ ਖਾਂਦਾ, ਗੋਭੀ ਨੀ ਕੋਈ ਖਾਂਦਾ, ਕਹਿੰਦੇ ਰੋਜ਼ ਹੀ ਕੱਦੂ।
ਆਹ ਬੋਚ ਕੇ ਜੇ ਤੂੰ ਰੱਖ ਦੇ ਇਹਦੇ ਤੱਤੀ ਹੋ ਗਈ ਗੜਬੀ।
ਨਾ ਮੈਂ ਆਪੇ ਰੱਖ ਦਵਾਂ।
ਉੱਥੇ ਹੀ ਰੱਖ ਦੇ ਜਿਹਦੇ ਪਲੇਟ ਬਹੁਤੇ ਪਈ ਆ ਫਰਿੱਜ ਤੇ ਢੱਕਣ ਵਾਲੀ।
ਲੋ ਜੀ, ਆਪਾਂ ਬਰੀਕ ਕੱਟ ਕੇ ਟਮਾਟਰ, ਗ੍ਰਾਈਂਡ ਨਹੀਂ ਕਰਿਆ, ਹਾਂ ਕੱਟ ਕੇ ਵਿੱਚ ਪਾਵਾਂਗੇ। ਲਸਣ ਅਸੀਂ ਪਾਇਆ ਨਹੀਂ ਹੈਗਾ ਕਰੇਲਿਆਂ ਦੀ ਸਬਜ਼ੀ 'ਚ, ਕਿਉਂਕਿ ਕਰੇਲੇ ਬਹੁਤ ਜ਼ਿਆਦਾ ਗਰਮ ਹੁੰਦੇ ਨੇਗੇ, ਉੱਤੋਂ ਲਸਣ ਗਰਮ ਹੁੰਦਾ। ਵਿੱਚ ਇਹਦੇ ਹੈਗੇ ਸੀਗੇ ਜੀ ਜਿਹੜੇ ਕੱਚੇ ਬੀਜ ਸੀਗੇ ਵਿੱਚ ਉਹ ਸੀਗੇ, ਗੁੱਦ ਜਿਹੀ ਨਹੀਂ ਹੁੰਦੀ ਜਿਹੜੀ ਕਰੇਲਿਆਂ 'ਚ ਕੱਚੀ ਕੱਚੀ, ਉਹ ਪਾਈ। ਦੋ ਟਮਾਟਰ ਪਾ ਦਾਂਗੇ। ਸਬਜ਼ੀ ਤਾਂ ਨੂਣ ਮਿਰਚ ਨਾਲ ਬਣੇ। ਆਹ ਪਾ ਦਾਂਗੇ ਬੀਬੀ ਨੂਣ ਮਿਰਚ, ਹਲਦੀ ਵਿੱਚ ਪੱਕ ਜੂ,
ਇਹ ਤਾਂ ਤੂੰ ਆਪੀ ਪਾਈ, ਮੈਂ ਤਾਂ ਥੋੜਾ ਪਾਊਗਾ।
ਸੜਾ ਪਊਗਾ।
ਹੋਰ ਆਪੀ ਪਾ।
ਚਲੋ ਮੈਂ ਪਾ ਦਣੀ ਆ ਫਿਰ।
ਉਹ ਵੀ ਫਾੜੇ ਛੋਟੇ ਕਰ ਵਿੱਚ ਲਈ।
ਇਹ ਤਾਂ ਵਿੱਚ ਆਹ ਹੋ ਜੂ, ਭੁੱਜ ਜਾਣਗੀਆਂ। ਚੱਕੋ ਜੀ, ਵਿੱਚ ਟਮਾਟਰ ਵੀ ਪਾਤੇ ਆਪਾਂ ਨੇ। ਹੁਣ ਆਪਾਂ ਸਵਾਦ ਅਨੁਸਾਰ ਨੂਣ ਮਿਰਚ ਪਾਵਾਂਗੇ।
ਬਸ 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 ਬਸ।
ਚੱਕੋ ਜੀ। ਸੀਟੀਆਂ ਵੱਜਣ ਲੱਗ ਤਾਂ ਨੀ ਲੱਗਦੀਆਂ?
ਵੱਜਣੀ ਮੇਰੇ।
ਸੀਟੀਆਂ ਤਾਂ ਨਹੀਂ ਵੱਜਦੀਆਂ ਹੁਣ। ਉਹ ਹਜੇ ਹੋਰ ਲਾਵਾਂ?
ਲਾ ਦੇ ਛੇਤੀ।
ਛੇਤੀ ਭੁੱਜ ਜੂ ਨਾ।
ਛੋਟਾ ਜਿਹਾ।
ਜੇ ਕਰੇਲੇ ਬਣਾਉਣ ਲੱਗ ਜਾਣਾ, ਕਰੇਲਾ ਤੇ ਦਿਨ ਲੈ ਜਾਂਦਾਗਾ। ਆ ਮਾਸੀ ਨੂੰ ਪਤਾ ਨਹੀਂ ਬਣਾ ਲੇ, ਪਤਾ ਨਹੀਂ ਨਾ। ਇਹ ਤਾਂ ਕਹਿੰਦੀ ਮੈਂ ਦੁਪਹਿਰੇ ਹੁਣ ਦਮ ਨਹੀਂ ਲੈਂਦੀ, ਕਰੇਲੇ ਦੀ ਬੈਠੂੰਗੀ।
ਬਸ।
ਇਹਨਾਂ ਨਾਲ ਹੋ ਮਾਸੀ ਨੂੰ ਤੇ ਮੈਂ
ਅੱਗ ਬੁਝਾ ਦੂੰ ਪਾਣੀ ਨਾਲ ਹਨਾ।
ਨੇਰੀ ਤੋਂ ਵੀ ਡਰ ਲੱਗਦਾ, ਕੀ ਕਰੀਏ।
ਜਦੋਂ ਮੈਂ ਮਚਾਈ ਅੱਗ।
ਇੱਧਰੋਂ ਲੈ ਗਿਆ ਵਿੱਚ ਰਲ ਗਈ ਸਮਾਰ ਕੇ। ਜਿੰਨਾ ਚਿਰ ਇਹ ਆਪਣਾ ਘਿਓ ਨਹੀਂ ਸਾਇਆ, ਤੇਲ ਨਹੀਂ ਸੜਦਾ ਨਾ, ਮਸਾਲਾ ਸਾਰਾ ਪਾਣੀ ਨਹੀਂ ਸੁੱਕਦਾ, ਓਨਾ ਚਿਰ ਆਪਾਂ ਇਹਨੂੰ ਭੁੰਨਾਂਗੇ। ਆਪਣੇ ਨਾ ਮਸਾਲਾ ਤਿਆਰ ਹੋ ਗਿਆ ਜਦੋਂ, ਤੇ ਮੈਂ ਉਧਰ ਮੱਝਾਂ ਵੱਲ ਜਾਣਾਗਾ ਹਨਾ, ਟਾਈਮ ਹੋਈ ਜਾਂਦਾ ਉਧਰ ਨੇ, ਸੁਖਮਨ ਹੋਰਾਂ ਨੇ ਟਿਊਸ਼ਨ ਤੇ ਜਾਣਾ, ਫਿਰ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਤੇ ਇਸ ਤਰ੍ਹਾਂ ਆਪਾਂ ਮਸਾਲੇ ਦਾ ਕੋਈ ਛਿਲਕਾ ਨਹੀਂ ਲਾਇਆ ਸੀ, ਤੁਹਾਡੇ ਸਾਹਮਣੇ ਤਿਆਰ ਕੀਤੇ ਸੀ ਕਰੇਲੇ। ਤੇ ਇਸ ਤਰ੍ਹਾਂ ਆਪਾਂ ਨੇ ਕਰੇਲੇ ਭੁੰਨ ਲਏ। ਕਰੇਲੇ ਭੁੰਨ ਕੇ ਤੇ ਜਦੋਂ ਆਪਣਾ ਮਸਾਲਾ ਸਾਰਾ ਪੱਕ ਗਿਆ ਤੇ ਆਪਾਂ ਫਿਰ ਚਮਚੇ ਨਾਲ ਇਸ ਤਰ੍ਹਾਂ ਵਿੱਚ ਭਰ ਦੇਵਾਂਗੇ। ਵਿੱਚ ਭਰ ਕੇ ਆਪਾਂ ਨਾ ਤੁਸਕ 'ਚ ਚਿਣ ਦਾਂਗੇ ਕਰੇਲੇ। ਜਦੋਂ ਕਿਸੇ ਨੂੰ ਜ਼ਰੂਰਤ ਹੋਊਗੀ, ਚੱਕ ਕੇ ਬਸ ਖਾ ਲਿਆ ਕਰਨਗੇ। ਤੇ ਸਬਜ਼ੀ ਨਾਲ, ਰੋਟੀ ਨਾਲ, ਰੋਟੀ ਸਬਜ਼ੀ ਬਣ ਗਈ, ਰੋਟੀ ਹੱਥ ਨੇ ਬਣਾ ਲਾਂਗੇ। ਤੇ ਸਰਦਾਰ ਜੀ ਹੋਰ ਉਧਰ ਢੋਲ ਢੂਲ ਭਰਦੇ ਨੇਗੇ ਹਨਾ, ਇਸ ਕਰਕੇ ਕੰਮ ਬਹੁਤ ਜ਼ਿਆਦਾ ਹੋਇਆ ਪਿਆ। ਤੇ ਬਸ ਐਂ ਬੀਬੀ ਭਰ ਦੂਗੀ, ਮੈਂ ਉਧਰ ਮੱਝਾਂ ਵੱਲ ਜਾਂਦੀ ਹਾਂ। ਆਪਾਂ ਕਰਦੇ ਹਾਂ ਜੀ ਵੀਡੀਓ ਐਂਡ। ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।